ਹੱਥ ਜੋੜ ਕੇ ਰਹੇ ਹਾਂ, ਭਲਾ ਮਰਜ਼ੀ ਕੀਤੀ ਆਪਦੀ, ਸਾਨੂੰ ਕਿਹਾ ਨਹੀਂ।
ਅ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀਰ, ਅਸੀਂ russian army 'ਚ ਫਸ ਚੁੱਕੇ ਹਾਂ ਇਸ ਟਾਈਮ। ਅਸੀਂ ਸਟੂਡੈਂਟ ਵੀਜ਼ੇ 'ਤੇ ਆਏ ਸੀਗੇ ਮਾਸਕੋ। ਸਾਨੂੰ ਧੋਖੇ ਨਾਲ ਅ, ਇਹਨਾਂ ਆਰਮੀ 'ਚ ਭਰਤੀ ਕਰ ਲਿਆ। ਸਾਨੂੰ ਕੰਮ ਦਾ ਕਹਿ ਕੇ ਅੱਗੇ ਲੈ ਕੇ ਆਏ ਸੀ ਵੀ ਤੁਸੀਂ ਪਿੱਛੇ ਰਹਿਣਾ, ਸਾਡੀ ਮਦਦ ਕਰਨੀ ਸਿਰਫ, ਹੋਰ ਤੁਸੀਂ ਕਿਸੇ ਨਹੀਂ ਕਰਨਾ। ਹੁਣ ਸਾਨੂੰ ਉਹਨਾਂ ਨੇ ਗੰਨਾਂ ਫੜਾਤੀਆਂ, ਕੋਈ ਟ੍ਰੇਨਿੰਗ ਦਿੱਤੀ ਨਾ ਕੋਈ ਚੱਜ ਨਾਲ ਖਾਣ ਨੂੰ ਦਿੰਦੇ ਆ। ਸਾਡੇ ਨਾਲ ਧੋਖਾ ਹੋਇਆ, ਸਾਨੂੰ ਗਾਂਹ ਭੇਜ ਰਹੇ ਲੜਨ ਵਾਸਤੇ। ਸਾਡੇ ਨਾਲ ਪੰਦਰਾਂ ਬੰਦੇ ਸੀਗੇ, ਆਲਰੇਡੀ ਪੰਜ ਛੇ ਬੰਦੇ ਨੂੰ ਭੇਜ ਚੁੱਕੇ ਆ। ਉਹ ਕਈਆਂ ਦੀ ਉੱਥੇ ਡੈਥ ਵੀ ਹੋ ਚੁੱਕੀ ਹੈ।
ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਹੁਣ ਸਾਨੂੰ ਕੱਲ੍ਹ ਪਰਸੋਂ ਨਾਲ ਗਾਂਹ ਭੇਜਣਾ ਗਾ।
ਦਰਅਸਲ ਇਸ ਵੀਡੀਓ 'ਚ ਮੋਗਾ ਦੇ ਪਿੰਡ ਚੱਕ ਕੰਨੀਆਂ ਸੁਸਾਇਟੀ ਦਾ ਬੂਟਾ ਸਿੰਘ ਵੀ ਹੈ, ਜੋ ਕਿ ਤਕਰੀਬਨ ਇੱਕ ਸਾਲ ਪਹਿਲਾਂ ਘਰ ਦੇ ਮਾੜੇ ਆਰਥਿਕ ਹਾਲਾਤਾਂ ਨੂੰ ਬਦਲਣ ਦਾ ਸੁਪਨਾ ਲੈ ਕੇ ਰੂਸ ਗਿਆ, ਪਰ ਉਸ ਨੂੰ ਨਹੀਂ ਪਤਾ ਸੀ ਕਿ ਉੱਥੇ ਉਸ ਦੀ ਜ਼ਿੰਦਗੀ ਖਤਰੇ 'ਚ ਪੈ ਜਾਵੇਗੀ ਅਤੇ ਉਸ ਨੂੰ ਆਪਣੀ ਜ਼ਿੰਦਗੀ ਲਈ ਸਰਕਾਰ ਅੱਗੇ ਮਦਦ ਦੀ ਅਪੀਲ ਕਰਨੀ ਪਵੇਗੀ।
ਅਸੀਂ ਬੀਜੇਪੀ ਸਰਕਾਰ ਨੂੰ ਇੱਕੋ ਅਪੀਲ ਕਰਦੇ ਹਾਂ ਕਿ ਸਾਨੂੰ ਇੱਥੋਂ ਕਢਾਇਆ ਜਾਏ, ਸਾਡੀ ਜਾਨ ਦੀ ਬਹੁਤ ਜ਼ਿਆਦਾ ਖਤਰਾ ਹੈ। ਸਾਡੇ ਕੋਲ ਇੱਕ ਦੋ ਦਿਨ ਦਾ ਟਾਈਮ ਹੈ ਔਰ ਸਾਡੇ ਨਾਲ ਦੇ ਪੰਜ ਮੁੰਡੇ ਮਰ ਚੁੱਕੇ ਹੈ। ਅਸੀਂ ਪੰਦਰਾਂ ਮੁੰਡੇ ਆਏ ਸੀ, ਅਸੀਂ ਛੇ ਸੱਤ ਮੁੰਡੇ ਬਚੇ ਹਾਂ, ਬਾਕੀ ਸਾਰੇ ਅੱਗੇ ਚੱਲ ਗਏ ਦੇ ਨੇ। ਅਸੀਂ ਬੀਜੇਪੀ ਸਰਕਾਰ ਨੂੰ ਇਹੀਓ ਬੋਲਣਾ ਚਾਹੁੰਦੇ ਹਾਂ ਕਿ ਸਾਨੂੰ ਇੱਥੋਂ ਕਢਾਇਆ ਜਾਏ।
ਕਢਵਾਇਆ ਜਾਵੇ ਇੱਥੋਂ ਸਾਨੂੰ।
पीएम मोदी और नायब सैनी से हमें अपील है कि हमें यहाँ से निकलवाए जल्दी से जल्दी।
ਆਪਣੇ ਪੁੱਤ ਨੂੰ ਮੌਤ ਦੇ ਮੂੰਹ ਦੇ ਵਿੱਚ ਵੇਖ ਕੇ ਬੁੱਢੇ ਮਾਪਿਆਂ ਦੇ ਦਿਲ ਉੱਤੇ ਕੀ ਬੀਤ ਰਹੀ ਹੋਵੇਗੀ, ਇਸ ਦਾ ਕੋਈ ਅੰਦਾਜ਼ਾ ਵੀ ਨਹੀਂ ਲਗਾ ਸਕਦਾ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਮਾਂ ਵੱਲੋਂ ਆਪਣੇ ਪੁੱਤ ਦੀ ਸਹੀ ਸਲਾਮਤ ਘਰ ਵਾਪਸੀ ਦੀ ਹਰ ਪਲ ਦੁਆ ਕੀਤੀ ਜਾ ਰਹੀ ਹੈ।
ਤੁਹਾਡਾ ਬੇਟਾ ਕਿਹੜੇ ਦੇਸ਼ ਗਿਆ ਜੀ, ਕਿਵੇਂ ਗਿਆ ਸੀ ਜੀ?
ਰਸ਼ੀਆ ਵਿੱਚ।
ਕੀ ਨਾਮ ਕੀ ਉਹਨਾਂ ਦਾ ਜੀ?
ਬੂਟਾ ਸਿੰਘ।
ਕੀ ਹੋਇਆ ਕੀ ਸੀ, ਕੌਣ ਲੈ ਗਿਆ ਸੀ, ਸਾਰੀ ਗੱਲਬਾਤ?
ਉਹ ਉੱਥੋਂ ਦਾ ਹੈ, ਦਿੱਲੀ ਦਾ ਏਜੰਟ। ਸਾਨੂੰ ਕੋਈ ਪਤਾ ਨਹੀਂ, ਉਹਨੇ ਸਾਨੂੰ ਕੋਈ ਗੱਲ ਨਹੀਂ ਦੱਸੀ, ਇੱਥੋਂ ਚਲਾ ਗਿਆ।
ਕਿੰਨੀ ਦੇਰ ਹੋ ਗਈ ਗਏ ਨੂੰ ਜੀ?
ਸਾਲ ਹੋ ਗਿਆ।
ਹੁਣ ਕੀ ਚੱਕਰ ਕੀ ਹੈ ਜੀ, ਹੁਣ ਤੁਹਾਡੇ ਨਾਲ ਗੱਲਬਾਤ ਨਹੀਂ ਹੁੰਦੀ?
ਚੱਕਰ ਗਿਆ ਉੱਥੇ ਕੋਈ ਹੈਗੀ ਮੈਡਮ, ਉਹ ਕੋਈ ਉਹਨੂੰ ਪੈਸਿਆਂ ਦਾ ਲਾਲਚ ਦੇ ਕੇ ਠੱਗੀ ਮਾਰ ਕੇ ਉਹਨਾਂ ਨੂੰ ਲੈ ਗਈ ਉੱਥੋਂ।
ਕਿੱਥੇ ਲੈ ਕੇ ਕਿੱਥੇ ਗਏ?
ਪੰਦਰਾਂ ਬੰਦਿਆਂ ਨੂੰ।
ਕਿੱਥੇ ਲੈ ਕੇ ਗਏ ਨੇ?
ਕਿੱਥੇ ਸਾਨੂੰ ਨਹੀਂ ਪਤਾ, ਸਾਨੂੰ ਵੀਡੀਓ ਵੇਖੀਆਂ ਨੇ, ਵੀਡੀਓ ਵੇਖੀਆਂ ਨੇ ਅਸੀਂ।
ਤੁਹਾਨੂੰ ਕੀ ਪਤਾ, ਕਦੋਂ ਪਤਾ ਲੱਗਿਆ ਕਿ ਤੁਹਾਡਾ?
ਸਾਨੂੰ ਲੱਗਾ ਕਿੰਨੀ ਤਰੀਕ ਨੂੰ, ਬਾਰਾਂ ਤਰੀਕ ਨੂੰ।
ਕੀ ਵੀਡੀਓ ਵਿੱਚ ਕੀ ਆਇਆ ਜੀ ਉਹਦੇ ਵਿੱਚ?
ਵੀਡੀਓ ਵਿੱਚ ਵੀ ਉਹਨਾਂ ਨੂੰ ਵੀ ਸਾਡੀ ਜਾਨ ਨੂੰ ਖਤਰਾ ਹੈ, ਸਾਨੂੰ ਛਡਾ ਲਓ ਜਿਵੇਂ ਵੀ ਤੁਸੀਂ ਛਡਾਇਆ ਜਾਂਦਾ ਹੈ।
ਕੀ ਮੰਗ ਕੀ ਕਰਦੇ ਜੀ ਆਪਾਂ?
ਮੰਗ ਕਰਨੀ ਵੀ ਸਾਡਾ ਬੇਟਾ ਘਰੇ ਆਉਣਾ ਚਾਹੀਦਾ ਹੈ। ਸਾਡਾ ਬੇਟਾ ਜ਼ਰੂਰ ਆਉਣਾ ਚਾਹੀਦਾ ਹੈ, ਸਾਨੂੰ ਉਹਦਾ ਧੰਨਵਾਦ ਕਰਾਂਗੇ।
ਇਸ ਦੁੱਖ ਦੀ ਘੜੀ ਦੇ ਵਿੱਚ ਪਿੰਡ ਵਾਸੀ ਅਤੇ ਰਿਸ਼ਤੇਦਾਰ ਪਰਿਵਾਰ ਨੂੰ ਹਿੰਮਤ ਦਿੰਦੇ ਨਜ਼ਰ ਆ ਰਹੇ ਨੇ ਤੇ ਨਾਲ ਹੀ ਦੱਸ ਰਹੇ ਨੇ ਕਿ ਕਿਵੇਂ ਪੂਰਾ ਪਰਿਵਾਰ ਪੁੱਤ ਦੀ ਚਿੰਤਾ ਦੇ ਵਿੱਚ ਖਾਣਾ ਪੀਣਾ ਤੇ ਸੋਣਾ ਵੀ ਛੱਡ ਚੁੱਕਾ ਹੈ।
ਨਹੀਂ ਵਧੀਆ ਹੁਣ ਪੁੱਤਰ ਆਵੇ ਤਾਂ ਮੁੜ ਕੇ ਖੈਰੀ ਸੁੱਖੀ ਆਵੇ ਤੇ ਪੁੱਤਰ ਹੌਸਲਾ ਰੱਖੋ।
ਹੋਰ ਦਿਲ ਛੱਡੀ ਪੈਣ ਕਿੰਨੇ ਦਿਨਾਂ ਦਾ। ਕੋਈ ਆ ਉਧਰੋਂ ਫੋਨ ਫਾਨ ਆਵੇ ਤੇ ਕੋਈ ਆਸਰਾ ਇਹਨਾਂ ਨੂੰ ਹੋਵੇ ਤਿੰਨਾਂ ਜੀਆਂ ਨੂੰ। ਫੋਨ ਤਾਂ ਕੋਈ ਆਉਂਦਾ ਨਹੀਂ ਪਿਆ। ਤੇ ਕੀਤੀ ਜਾਂਦੇ ਆਸਰਾ, ਰੋਟੀ ਖਾਂਦੀਆਂ ਨੇ ਨਾ ਰਾਤ ਸੌਂਦੀਆਂ ਨੇ, ਰਾਤ ਵੀ ਸਾਰੀ ਰਾਤ ਬਹਿ ਤੇ ਕੱਢਦੀਆਂ ਨੇ, ਰੋਈ ਜਾਂਦੀ। ਬੂਟੇ ਫੋਨ ਕਰ, ਬੂਟੇ ਸਾਡੇ ਮੈਸੇਜ ਪਾ, ਕਿੱਥੇ ਬੂਟਾ ਸੁਣੇ ਤਾਂ ਕਰੇ ਵਿਚਾਰਾ।
ਉਧਰ ਬੂਟਾ ਸਿੰਘ ਦੀ ਭੈਣ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਗੁਹਾਰ ਨੂੰ ਜਲਦ ਤੋਂ ਜਲਦ ਸੁਣਿਆ ਜਾਵੇ, ਜਦਕਿ ਦੂਜੇ ਪਾਸੇ ਬੂਟਾ ਸਿੰਘ ਦੇ ਭਾਣਜੇ ਨੇ ਪ੍ਰਸ਼ਾਸਨ ਅਤੇ ਮੰਤਰੀਆਂ ਉੱਤੇ ਸੁਣਵਾਈ ਨਾ ਕਰਨ ਦੇ ਇਲਜ਼ਾਮ ਵੀ ਲਗਾਏ ਨੇ।
ਮੇਰੇ ਬ੍ਰਦਰ ਆ ਜੀ ਬੂਟਾ ਸਿੰਘ, ਇਕਲੌਤਾ ਬ੍ਰਦਰ ਆ ਮੇਰਾ। ਦੋ ਸਿਸਟਰਸ ਆ ਅਸੀਂ, ਇੱਕ ਭਰਾ ਸਾਡਾ ਜੀ। ਸਾਲ ਦੋ ਹਜ਼ਾਰ ਚੌਵੀ ਵਿੱਚ, ਚੌਵੀ ਚੌਵੀ ਤਰੀਕ ਦਸਵੇਂ ਮਹੀਨੇ ਦੀ ਦੋ ਹਜ਼ਾਰ ਚੌਵੀ ਦੇ ਵਿੱਚ ਰਸ਼ੀਆ ਦੇ ਵਿੱਚ ਕੰਮ ਕਰਨ ਲਈ ਗਿਆ ਸੀ ਜੀ। ਏਜੰਟ ਰਾਹੀਂ ਭੇਜਿਆ ਗਿਆ, ਸਾਨੂੰ ਨਹੀਂ ਪਤਾ ਉਹਨਾਂ ਨੇ ਦੋ ਨੰਬਰ 'ਚ ਭੇਜਿਆ, ਕਿੱਦਾਂ ਵੀ ਭੇਜਿਆ, ਸਾਨੂੰ ਨਹੀਂ ਪਤਾ ਹੈਗਾ।
ਹੁਣ ਇਸ ਵੇਲੇ ਪਤਾ ਕਿੱਥੇ ਹੈ ਜੀ ਉਹ?
ਰਸ਼ੀਆ ਦੇ ਵਿੱਚ ਹੈਗਾ ਜੀ। ਉਹਨਾਂ ਨੇ ਅੱਗੇ ਜੋ ਅਸੀਂ ਵੀਡੀਓ ਦੇ ਦੌਰਾਨ ਦੇਖ ਰਹੇ ਹਾਂ, ਉਹਨਾਂ ਨੇ ਯੂਕਰੇਨ ਜੰਗ ਲਈ ਉਹਨਾਂ ਨੂੰ ਅੱਗੇ ਧਕੇਲ ਦਿੱਤਾ ਮੌਤ ਦੇ ਮੂੰਹ ਵਿੱਚ। ਸਾਡੀ ਇੱਕੋ ਇੱਕ ਮੰਗ ਆ, ਸਾਡੇ ਵੀਰ ਨੂੰ ਸਹੀ ਸਲਾਮਤ ਵਾਪਸ ਭੇਜਿਆ।
ਭੈਣੇ,
ਉਹਨਾਂ ਨੇ ਜਲਦੀ ਵੀਜ਼ਾ ਲਗਵਾਤਾ, ਪੈਸੇ ਲੈ ਲਏ ਸਾਡੇ ਤੋਂ ਸਾਢੇ ਤਿੰਨ ਲੱਖ ਰੁਪਏ। ਇਹ ਨਹੀਂ ਪਤਾ ਉਹਨਾਂ ਨੇ ਦੋ ਨੰਬਰ 'ਚ ਭੇਜਿਆ, ਕਿੱਦਾਂ ਵੀ ਭੇਜਿਆ।
ਜਿਵੇਂ ਤੁਸੀਂ ਕਹਿੰਦੇ ਸਾਲ ਹੋ ਗਿਆ, ਤੁਹਾਡੇ ਨਾਲ ਫੋਨ ਤੇ ਗੱਲ ਨਹੀਂ ਹੁੰਦੀ ਉਹਨਾਂ ਦੀ?
ਹਾਂਜੀ, ਹੁੰਦੀ ਸੀਗੀ ਆ। ਜਦੋਂ ਦੀ ਵੀਡੀਓ ਕਿੰਨੇ ਦਿਨ ਹੋ ਗਏ ਆਈ ਆ, ਉਸ ਤੋਂ ਬਾਅਦ ਸਾਡੀ ਇੱਕ ਦੋ ਵਾਰ ਗੱਲ ਹੋਈ ਆ ਉਦੋਂ ਦੀ, ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋ ਰਹੀ।
ਜਾਂਦੇ ਆ।
ਘਰ ਦੇ ਹਾਲਾਤ ਸਾਡੇ ਬਹੁਤ ਮਾੜੇ ਆ, ਜਿੱਦਾਂ ਤੁਸੀਂ ਦੇਖ ਰਹੇ ਹੋ ਮੇਰੀ ਮਾਤਾ ਦੀ ਹਾਲਤ ਕਿੱਦਾਂ ਦੀ ਆ, ਬਹੁਤ ਗੰਭੀਰ ਹਾਲਤ ਆ।
ਇਹ ਵੀ ਪਤਾ ਲੱਗੇ ਜਿਹੜੇ ਤੁਹਾਡੇ ਪਿਤਾ ਜੀ ਆ, ਉਹ ਵੀ ਠੀਕ ਨਹੀਂ ਹੈਗੇ ਉਹਨਾਂ ਨਾਲ।
ਹਾਂਜੀ ਹਾਂਜੀ, ਬਹੁਤ ਉਹਨਾਂ ਦੀ ਹਾਲਤ ਵੀ ਬਹੁਤ, ਰੋਜ਼ ਇੰਜੈਕਸ਼ਨ ਲੱਗਦੇ ਆ ਮੇਰੀ ਮਾਤਾ ਨੂੰ। ਮੈਂ ਮੈਂ ਹੌਸਲਾ ਕਰਕੇ ਤੁਰੀ ਫਿਰਦੀ ਹਾਂ ਮੇਰੀ ਮਾਂ ਦੇ ਵੀ ਉਹ ਠੀਕ ਰਹਿਣ ਵਧੀਆ, ਸਾਨੂੰ ਕੋਈ।
ਅਤੇ ਉਹਨਾਂ ਨੂੰ ਉੱਥੇ ਮੌਤ ਦਾ ਡਰ ਹੈਗਾ ਸੀ ਕਿ ਰਸ਼ੀਆ ਆਰਮੀ ਨੇ ਉਹਨਾਂ ਨੂੰ ਜ਼ਬਰਦਸਤੀ ਜੰਗ ਦੇ ਵਿੱਚ ਲੈ ਗਏ ਹੈਗੇ। ਲਾਸਟ ਗੱਲਬਾਤ ਹੋਈ ਸੀ ਬਾਰਾਂ ਤਰੀਕ ਨੂੰ, ਉਹਨਾਂ ਦਾ ਵੋਇਸ ਮੈਸੇਜ ਆਇਆ ਸੀਗਾ ਕਿ ਉਹਨਾਂ ਨੇ ਕਿਹਾ, ਬਹੁਤ ਡਰੀ ਹੋਈ ਆਵਾਜ਼ ਦੇ ਵਿੱਚ ਕਹਿ ਰਹੇ ਸੀ ਕਿ ਅਸੀਂ ਠੀਕ ਠਾਕ ਹਾਂ। ਅਤੇ ਬਾਕੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਹੀ ਪਤਾ ਲੱਗਿਆ ਕਿ ਉਹ ਬਹੁਤ ਡਰੇ ਹੋਏ ਆ ਅਤੇ ਮੌ ਉਹਨਾਂ ਨੂੰ ਜਾਨ ਦਾ ਖਤਰਾ ਹੈਗਾ ਵਾ।
ਕਿੰਨੇ ਜਣੇ ਸੀ ਇਹ?
ਇਹ ਪੰਦਰਾਂ ਜਣੇ ਹੈਗੇ ਸੀ ਜੀ।
ਤੁਸੀਂ ਕੋਈ ਗੱਲਬਾਤ ਕੀਤੀ ਉਹਨਾਂ ਨਾਲ?
ਹਾਂਜੀ, ਮੇਰੀ ਗੱਲਬਾਤ ਹੁੰਦੀ ਸੀ ਕਿ ਪਹਿਲਾਂ ਵਧੀਆ ਗੱਲਬਾਤ ਕਰਦੇ ਸੀ ਅਤੇ ਜਿੱਦਾਂ ਦਾ ਰਸ਼ੀਆ ਆਰਮੀ ਦੇ ਵਿੱਚ ਉਹਨਾਂ ਨੂੰ ਧੱਕੇ ਨਾਲ ਲੈ ਕੇ ਗਏ ਆ, ਉੱਦਾਂ ਦੀ ਕੋਈ ਗੱਲਬਾਤ ਮੇਰੇ ਨਾਲ ਨਹੀਂ ਹੋਈ। ਅਧਿਕਾਰੀਆਂ ਕੋਲ ਤਾਂ ਬਹੁਤ ਗਏ ਆ ਜੀ, ਮੰਤਰੀਆਂ ਤੱਕ ਵੀ ਗਏ ਆ, ਪਰ ਕਿਸੇ ਨੇ ਸਾਡੀ ਸੁਣਵਾਈ ਨਹੀਂ।
ਹੁਣ ਵੇਖਣਾ ਹੋਵੇਗਾ ਕਿ ਆਖਰਕਾਰ ਕਦੋਂ ਇਸ ਦੁਖੀ ਪਰਿਵਾਰ ਦੀ ਫਰਿਆਦ ਸਰਕਾਰਾਂ ਦੇ ਕੰਨੀਂ ਪਵੇਗੀ ਅਤੇ ਬੂਟਾ ਸਿੰਘ ਨੂੰ ਸਹੀ ਸਲਾਮਤ ਆਪਣੇ ਘਰ ਵਾਪਸ ਲਿਆਂਦਾ ਜਾਵੇਗਾ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਮੋਗਾ ਤੋਂ ਸੌਰਵ ਅਰੋੜਾ ਦੀ ਰਿਪੋਰਟ, E T V Bharat.